ਤੇ ਹਾਂ, ਫਿਰ ਪਰਸੋਂ ਨੂੰ ਭਗਤ ਰਵਿਦਾਸ ਜੀਆਂ ਦਾ ਪ੍ਰਕਾਸ਼ ਦਿਹਾੜਾ ਹੈ ਤੇ ਉਧਰ ਅਖੰਡ ਪਾਠ ਸਾਹਿਬ ਪ੍ਰਕਾਸ਼ ਨੇ, ਸੰਗਤਾਂ ਨੇ ਹਾਜ਼ਰੀਆਂ ਭਰਨੀਆਂ। ਕਿਸੇ ਵੀ ਤਰ੍ਹਾਂ ਦਾ ਇਹ ਭੇਦ ਭਾਵ ਨਾ ਜਾਣਿਆ ਕਰੋ ਵੀ ਰਵਿਦਾਸੀਆਂ ਦਾ ਰਵਿਦਾਸ ਤੇ ਭਗਤ ਤੇ ਰਵਿਦਾਸੀਆਂ ਦਾ ਆਪਾਂ ਕੀ ਕਰਨ ਜਾਣਾ ਉਧਰ। ਉਹ ਆ ਬੈਠੇ ਆਪਣੇ ਵਿਚਕਾਰ ਇੱਥੇ। ਜੇ ਗੁਰੂ ਨਾਨਕ ਸਾਹਿਬ ਜੀ ਨੂੰ ਮੱਥਾ ਟੇਕਦੇ ਆ ਨਾ, ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਨੂੰ ਮੱਥਾ ਟੇਕਦੇ ਆ ਤੇ ਸਤਿਗੁਰੂ ਰਵਿਦਾਸ ਜੀ ਨੂੰ ਵੀ ਮੱਥਾ ਟੇਕਦੇ ਆ ਆਪਾਂ। ਇਹ ਆਪਾਂ ਭੇਦਭਾਵ ਰੱਖਦੇ ਆ, ਗੁਰੂ ਸਾਹਿਬ ਨੇ ਨਹੀਂ ਭੇਦ ਰੱਖਿਆ। ਸਤਿਗੁਰੂ ਕਹਿੰਦੇ ਐ, ਲੈ ਰਵਿਦਾਸ ਜੀ ਤੁਹਾਨੂੰ ਰੱਬ ਮਿਲ ਗਿਆ, ਆਓ ਮੈਂ ਤੁਹਾਨੂੰ ਆਪਣੇ ਨਾਲ ਬਹਾਉਣਾ ਹੈ। ਕਬੀਰ ਜੀ ਨੂੰ ਕਹਿਆ ਤੁਹਾਨੂੰ ਰੱਬ ਮਿਲ ਗਿਆ, ਅਰਜਨ ਦੇਵ ਮਹਾਰਾਜ ਕਹਿੰਦੇ ਆਓ ਸਾਡੇ ਨਾਲ ਬੈਠੋ, ਤੁਸੀਂ ਪਰਮੇਸ਼ਰ ਦੇ ਦਰ ਤੇ ਪੂਰੇ ਉਤਰ ਗਏ। ਬਾਬਾ ਫਰੀਦ ਜੀ ਨਾਲ ਬਹਾ ਲਿਆ, ਜਿਹਨੂੰ ਸਾਰੀ ਦੁਨੀਆ ਕਸਾਈ ਕਸਾਈ ਕਹਿ ਕੇ ਬੁਲਾਉਂਦੇ ਰਹੀ, ਮਾੜਾ ਕਹਿੰਦੀ ਰਹੀ, ਜਦੋਂ ਚੰਗੇ ਰਾਹ ਤੇ ਤੁਰੇ ਭਗਤ ਸਧਨਾ ਜੀ, ਉਹਨਾਂ ਨੂੰ ਰੱਬ ਮਿਲ ਗਿਆ। ਭਗਤ ਸਧਨੇ ਨੂੰ ਵੀ ਨਾਲ ਬਹਾ ਲਿਆ, ਕਹਿੰਦੇ ਆਓ ਤੁਹਾਨੂੰ ਸਤਿਕਾਰ ਦਿਵਾਉਣੇ ਅਸੀਂ। ਇਸ ਕਰਕੇ ਉਹ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਆ, ਉਹ ਤੇ ਗੁਰੂ ਦਾ ਰੂਪ ਹੋ ਗਈ ਹੈ। ਇਸ ਕਰਕੇ ਭੇਦ ਭਾਵ ਨਾ ਜਾਣੀਏ ਤੇ ਆਪ ਜੀ ਨੇ ਉਧਰ ਵੀ ਸੇਵਾ ਕਰਨੀ, ਦੁੱਧ ਬਾਅਦ ਆਪ ਜੀ ਨੇ ਪਹੁੰਚਾਇਆ ਕਰਨਾ, ਭੋਗ ਵਾਲੇ ਦਿਨ ਜਾਣਾ। ਅੱਜ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣਗੇ ਤੇ ਬਾਣੀ ਸੁਣਨੀ ਪਿਆਰਿਓ। ਆਪਾਂ ਉਨੇ ਦਿਨ ਅੰਦਰਲਾ ਸਪੀਕਰ ਰੱਖ ਲਾਂਗੇ, ਕਿਉਂਕਿ ਮੈਨੂੰ ਇਹ ਚੰਗਾ ਨਹੀਂ ਲੱਗਦਾ ਹੁੰਦਾ ਵੀ ਇੱਕ ਪਾਸੇ ਸਪੀਕਰ ਚੱਲੇ ਬਰੋਬਰ ਆਪਾਂ ਚਲਾ ਦਈਏ। ਆਪਾਂ ਕਿਹੜਾ ਕੋਈ ਉੱਥੇ ਵੀ ਮੁਕਾਬਲਾ ਜਿੱਤਣਾ ਇਹਦੇ ਕੰਮ 'ਚ। ਉਧਰ ਬਾਣੀ ਚੱਲਦੀ ਆ, ਉਹਨਾਂ ਨੇ ਸਾਲ ਵਿੱਚ ਇੱਕ ਵਾਰੀ ਕਰਨਾ, ਆਪਾਂ ਰੋਜ਼ ਹੀ ਪ੍ਰੋਗਰਾਮ ਕਰੀ ਜਾਣਾ ਹੁੰਦਾ। ਇਸ ਕਰਕੇ ਮੈਨੂੰ ਇਹ ਥੋੜ੍ਹਾ ਜਿਹਾ ਫਿਰ ਚੰਗਾ ਨਹੀਂ ਲੱਗਦਾ, ਤਾਂ ਆਪਾਂ ਅੰਦਰਲਾ ਸਪੀਕਰ ਲਾ ਲੈਂਦੇ ਹੁੰਦੇ ਆ ਤੇ ਆਪ ਜੀ ਨੇ ਹਾਜ਼ਰੀਆਂ ਭਰਨੀਆਂ ਭਾਈ। ਕੱਲ੍ਹ ਦੇ ਦਿਨ ਦੀ ਮੈਂ ਮਾਫੀ ਚਾਹੁੰਦਾ, ਫਿਰ ਆਪਾਂ ਲਗਾਤਾਰ ਹਾਜ਼ਰੀ ਭਰਦੇ ਰਿਹਾ ਕਰਾਂਗੇ। ਹੋਈਆਂ ਬੇਅੰਤ ਭੁੱਲਾਂ ਦੀ ਮਾਫੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।